ਭੈਣ ਚੋਦ ਉੱਥੇ ਹਰੇਕ ਬੰਦਾ ਕਹਿੰਦਾ ਮੈਂ ਚੌਂਕੀ ਲਾਉਣਾ ਜੀ। ਮੈਨੂੰ ਦੱਸੋ, ਇੱਕ, ਦੋ, ਤਿੰਨ, ਚਾਰ, ਪੰਜ ਨੰਬਰ ਖੜੇ ਹੋ ਜੋ, ਫੁੱਦੂ ਬਣਾਈ ਜਾਂਦੇ ਨੇ ਲੋਕਾਂ ਨੂੰ ਯਾਰ। ਮੈਨੂੰ ਸਮਝ ਨਹੀਂ ਆਉਂਦੀ ਯਾਰ, ਇਹ ਪੰਜਾਬ ਬਦਲੂਗਾ ਕ- ਕਿਵੇਂ ਯਾਰ ਸਾਡਾ ਸਿਸਟਮ ਯਾਰ? ਤੁਸੀਂ ਕੀ ਕੱਲਾ ਕੱਲਾ ਬੰਦਾ ਇਸ ਚੀਜ਼ ਦੇ ਵਿਰੋਧ ਨਹੀਂ ਕਰ ਸਕਦਾ? ਮੇਰੀ ਬੇਨਤੀ ਆ, ਮੈਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀਆਂ ਸਾਡੀਆਂ ਸਾਰੇ ਸਿੱਖ ਜਥੇਬੰਦੀਆਂ ਨੇ, ਮੈਂ ਉਹਨਾਂ ਨੂੰ ਕਹਿਣਾ ਵੀ ਆਹ ਪਖੰਡ ਯਾਰ ਬੰਦ ਨਹੀਂ ਕਰਾ ਸਕਦੇ ਆਪਾਂ ਆਪਣੇ ਪੰਜਾਬ ਦੇ ਵਿੱਚ? ਇੰਨਾ ਪਖੰਡ ਚੱਲ ਰਿਹਾ, ਮੈਨੂੰ ਪੂਰੇ ਦਸ ਦੇਸ਼ਾਂ ਦੇ ਵਿੱਚ ਘੁੰਮਿਆ, ਮੈਨੂੰ ਇਹੋ ਜਿਹਾ ਪਖੰਡ ਦੇਖਣ ਨੂੰ ਨਹੀਂ ਮਿਲਿਆ ਜਿਹੜਾ ਪਖੰਡ ਪੰਜਾਬ ਦੇ ਵਿੱਚ ਚੱਲੀ ਜਾਂਦਾ ਯਾਰ। ਧਰਮਾਂ ਦੇ ਨਾਂ ਤੇ ਫੁੱਦੂ ਬਣਾਇਆ ਜਾ ਰਿਹਾ ਪੰਜਾਬ ਦੇ ਵਿੱਚ ਯਾਰ। ਠੀਕ ਹੈ ਨਾ ਗੱਲ? ਹਰੇਕ ਕਹਿੰਦਾ ਮੇਰੇ 'ਚ ਬਾਬਾ ਆ ਗਿਆ, ਹਰੇਕ ਕਹਿੰਦਾ ਮੇਰੇ 'ਚ ਮਾਤਾ ਆ ਗਈ, ਹਰੇਕ ਕਹਿੰਦਾ ਮੈਂ ਚੌਂਕੀ ਲਾਉਣਾ ਜੀ। ਭੈਣ ਚੋਦ ਪਤਾ ਨਹੀਂ ਇਹੋ ਜਿਹਾ ਸਿਸਟਮ ਚੱਲਿਆ ਪਿਆ। ਕੋਈ ਕਹਿੰਦੇ ਵੀ ਮੈਂ ਇੱਥੇ ਜਾ ਕੇ ਗੱਲ ਪੁੱਛੀ, ਜਿਹੜੇ ਸਾਡੇ ਕਹਿੰਦੇ ਨੇ ਅਸੀਂ ਫੂਕ ਮਾਰ ਕੇ ਬਿਮਾ- ਅਸੀਂ ਠੀਕ ਕਰ ਦਿੰਦੇ ਆ। ਮੈਂ ਇੱਥੇ ਚਰਚਾਂ ਦੇ ਵਿੱਚ ਗਿਆ, ਪਹਿਲਾਂ ਤਾਂ ਮੈਂ ਚਰਚ ਦੇ ਵਿੱਚ ਗਿਆ, ਫਰਾਂਸ ਦੀ ਚਰਚ ਦੇ ਵਿੱਚ ਗਿਆ, ਸੁਣ ਲਓ ਮੇਰੀ ਗੱਲ। ਫਿਰ ਮੈਂ ਜਰਮਨ ਦੀ ਚਰਚ ਦੇ ਵਿੱਚ ਵੱਡੀ 'ਚ ਗਿਆ, ਇਟਲੀ ਦੇ ਅੱਜ ਮੈਂ ਦੋ ਚਰਚਾਂ 'ਚ ਜਾ ਕੇ ਆਇਆ ਤੇ ਮੈਂ ਸਾਰੇ ਥਾਵਾਂ ਤੇ ਜਾ ਕੇ ਆਇਆ। ਮੈਂ ਬੜਾ ਧਰਮਾਂ ਦਾ ਸਤਿਕਾਰ ਕਰਦਾ।